ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਹਰੇਕ ਸਾਲ ਵਾਰਡ ਨੰਬਰ ਨੌਂ ਤੇ ਬਾਰਾਂ ਦੇ ਸਹਿਯੋਗ ਨਾਲ ਦੁਕਾਨਦਾਰ ਵੀਰ ਸਾਰੇ ਰਲ ਕੇ ਲਗਾਉਂਦੇ ਜੀ। ਸਵੇਰ ਤੋਂ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇਹ ਲੰਗਰ ਚੱਲਦਾ ਹੈ ਜੀ। ਬ੍ਰੈਡ ਪਕੌੜਾ ਲੰਗਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ ਸਾਨੂੰ ਦਸ ਸਾਲ ਹੋ ਗਏ, ਆਪਣੀ ਪੂਰੀ ਮਾਰਕੀਟ ਨੌ- ਵਾਰਡ ਨੰਬਰ ਨੌਂ ਤੇ ਬਾਰਾਂ ਦੀ ਮਾਰਕੀਟ ਇਕੱਠੀ ਹੋ ਕੇ ਸੜਕ ਤੇ ਜੋ ਦੁਰਘਟਨਾ ਹੁੰਦੀ ਹੈ ਉਹਦੀ ਸੁਰੱਖਿਆ ਲਈ ਤੇ ਹਰੇਕ ਸਾਲ ਲੰਗਰ ਲਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਚੱਲ ਰਿਹਾ ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਵਾਰਡ ਨੰਬਰ ਨੌਂ ਤੇ ਬਾਰਾਂ ਦੀ ਮਾਰਕੀਟ ਵੱਲੋਂ ਸਰਬ ਸਾਂਝਾ ਇੱਕ ਲੰਗਰ ਲਗਾਇਆ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਜੀ, ਅਸੀਂ ਸਾਰੇ ਮਾਰਕੀਟ ਦੇ ਇਕੱਠੇ ਹੋ ਕੇ ਤੇ ਪੜੋਸੀ ਤੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਲੰਗਰ ਲਾਉਂਦੇ ਹਾਂ। ਪ੍ਰਮਾਤਮਾ ਕਰੇ ਅਸੀਂ ਹਰੇਕ ਸਾਲ ਇਦਾਂ ਹੀ ਲਾਉਂਦੇ ਰਹੀਏ।
ਇਹ ਜਿਹੜਾ ਲੰਗਰ ਹੈ ਕਿੰਨੀ ਕਿੰਨੇ ਸਮੇਂ ਤੋਂ ਕੰਟੀਨਿਊ ਲੱਗਦਾ ਆ ਰਿਹਾ ਹੈ?
ਇਹ ਤਕਰੀਬਨ ਤਕਰੀਬਨ ਸੱਤ ਅੱਠ ਸਾਲਾਂ ਤੋਂ ਕੰਟੀਨਿਊ ਲੱਗ ਰਿਹਾ ਜੀ। ਕੋਸ਼ਿਸ਼ ਕਰਾਂਗੇ ਅੱਗੇ ਵੀ ਹਮੇਸ਼ਾ ਹੀ ਇਦਾਂ ਹੀ ਲਾਉਂਦੇ ਰਹਾਂਗੇ ਜੀ।
ਸੰਗਤ ਦੇ ਵਿੱਚ ਅੱਜ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਵੀਰ ਜੀ, ਕਾਫੀ ਉਤਸ਼ਾਹ ਸੀ ਸੰਗਤ 'ਚ। ਹਾਂ, ਕਾਫੀ ਸੀਗਾ, ਬਹੁਤ ਵਧੀਆ ਉਤਸ਼ਾਹ ਸੀ ਸੰਗਤ ਦਾ। ਵਧੀਆ ਰਿਹਾ ਜੀ ਅੱਜ ਦਾ ਦਿਨ। ਪਰਮਾਤਮਾ ਅੱਗੇ ਵੀ ਚੜ੍ਹਦੀ ਕਲਾ ਰੱਖੇ, ਇਦਾਂ ਹੀ ਲਾਉਣ ਦੀ ਸਾਰਿਆਂ ਨੂੰ ਹਿੰਮਤ ਬਖਸ਼ੇ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਇਹ ਲੰਗਰ ਵਾਰਡ ਨੰਬਰ ਨੌ, ਨੌ, ਗਿਆਰਾਂ, ਬਾਰਾਂ ਇਕੱਠੇ ਰਲ ਕੇ ਹਰੇਕ ਸਾਲ ਲਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਆਗਮਨ ਦਿਵਸ ਕਰਕੇ ਲੰਗਰ ਰੱਖਿਆ ਗਿਆ ਹੈ। ਤੇ ਆਪਣਾ ਸਵੇਰ ਸਵੇਰੇ ਸੱਤ ਵਜੇ ਤੋਂ ਸਟਾਰਟ ਹੋ ਕੇ ਰਾਤ ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਹਜੇ ਘੰਟਾ ਦੋ ਘੰਟੇ ਜਿੰਨਾ ਵੀ ਚੱਲੇਗਾ ਅਸੀਂ ਚਲਾਵਾਂਗੇ।
ਸੰਗਤ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਵਾਹਿਗੁਰੂ ਖਾਲਸਾ।
ਸੰਗਤ 'ਚ ਬਹੁਤ ਉਤਸ਼ਾਹ ਦੇਖਿਆ ਅੱਜ, ਤਕਰੀਬਨ ਸੁਬਹ ਦਾ ਹੀ ਇਕੱਠ ਪੂਰਾ ਚੱਲ ਰਿਹਾ ਹੈ। ਨਹੀਂ, ਪੰਜ ਸੌ ਬ੍ਰੈਡ ਪੈਕਟ ਦੇ ਸਾਡੇ ਇਸ ਤੱਕ ਲੱਗ ਚੁੱਕੇ ਨੇ ਤੇ ਘੱਟੋ ਘੱਟ ਡੇਢ ਕੁਆਂਟਲ ਬੇਸਣ ਅ, ਲੱਗ ਚੁੱਕਿਆ ਹੈ। ਜਾਣੀ ਤਕਰੀਬਨ ਪੰਜ ਸੌ ਬ੍ਰੈਡ ਕੰਪਲੀਟ ਅਸੀਂ ਜਾਣੀ ਇਸ ਤੱਕ ਇਸ ਟਾਈਮ ਤੱਕ ਜਾਣੀ ਵਰਤ ਚੁੱਕੇ ਹਾਂ।
ਕਿੰਨੇ ਕੁ ਵਜੇ ਤੱਕ ਹੋਰ ਲੰਗਰ ਚੱਲਣ ਦਾ?
ਆਜੇ ਚੱਲ ਰਿਹਾ ਜਿੰਨੇ ਟਾਈਮ।
ਹਜੇ ਵੀ ਡੇਢ ਦੋ ਘੰਟੇ ਜਿੰਨਾ ਦੇਰ ਸਾਡੇ ਤੇ ਚੱਲ ਸਕਦਾ ਅਸੀਂ ਚਲਾਵਾਂਗੇ। ਘੱਟੋ ਘੱਟ ਸੌ ਡੇਢ ਸੌ ਬ੍ਰੈਡ ਅਜੇ ਤਕਰੀਬਨ ਹੋਰ ਕੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।